ਥਾਣਾ ਖਾਲੜਾ ਅੰਦਰ ਆਉਂਦੇ ਪਿੰਡ ਮਾੜੀ ਕੰਬੋਕੇ ਵਿਖੇ ਜ਼ਮੀਨੀ ਵਿਵਾਦ ਨੂੰ ਲੈ ਕੇ ਹੋਈ ਅੰਧਾਧੁੰਦ ਫਾਇਰਿੰਗ ਵਿੱਚ ਇੱਕ ਦੀ ਮੌਤ ਤੇ ਤਿੰਨ ਵਿਅਕਤੀਆਂ ਦੇ ਗੰਭੀਰ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਸੁਖਬੀਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਹਰਪ੍ਰੀਤ ਸਿੰਘ, ਨਿਸ਼ਾਨ ਸਿੰਘ ਤੇ ਪ੍ਰਗਟ ਸਿੰਘ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚੋਂ ਨਿਸ਼ਾਨ ਸਿੰਘ ਤੇ ਪ੍ਰਗਟ ਸਿੰਘ ਦੀ ਹਾਲਤ ਨਾਜ਼ੁਕ ਦੱਸੀ ਜਾਂਦੀ ਹੈ। ਇਸ ਸੰਬੰਧੀ ਮ੍ਰਿਤਕ ਦੇ ਚਾਚਾ ਕਾਰਜ ਸਿੰਘ ਨੇ ਦੱਸਿਆ ਕਿ ਵਿਰੋਧੀ ਧਿਰ ਨੇ ਕੱਲ੍ਹ ਸਾਡੇ ਜ਼ਮੀਨੀ ਰਸਤੇ ਨੂੰ ਵੱਢ ਦਿੱਤਾ ਸੀ ਅਤੇ ਜਦ ਅਸੀਂ ਰਸਤਾ ਠੀਕ ਕਰਨ ਗਏ ਤਾਂ ਇਹਨਾਂ ਨੇ ਚਾਲੀ ਪੰਜਾਹ ਹਥਿਆਰਬੰਦ ਵਿਅਕਤੀਆਂ ਨਾਲ ਸਾਡੇ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਵਿੱਚ ਮੇਰੇ ਭਤੀਜੇ ਸੁਖਬੀਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਤਿੰਨ ਗੰਭੀਰ ਜ਼ਖਮੀ ਹੋ ਗਏ।
ਸੀ ਤੇ ਉਹੀ ਕੱਲ ਜਾ ਕੇ ਆਪ ਮਿੱਟੀ ਮੱਟੀ ਪਾ ਕੇ ਫੇਰ ਬੰਨ ਲਈ ਬੂਹੇ ਬਾਹਰ ਰੱਖ ਕੇ। ਅੱਜ ਇਹਨਾਂ ਨੇ ਅਸੀਂ ਖਵਾਂ ਖਾਦ ਪਾਉਣ ਗਏ ਆ, ਇਹਨਾਂ ਮਗਰੋਂ ਮਸ਼ਵਰਾ ਬਣਾਇਆ ਸੀ ਤੇ ਅੱਗੇ ਅਸੀਂ ਵੇਖਿਆ ਤਿੰਨ ਟਰੈਕਟਰ ਫਿਰਦੇ ਖੇਤ। ਅਸੀਂ ਗਏ ਆ, ਅਸੀਂ ਤੁਰੇ ਗਏ, ਉਹ ਸੱਠ ਸੱਤਰ ਜਣੇ ਉਹਨਾਂ ਸਿੱਧੀ ਗੱਲ ਕਰੀ, ਗੋਲੀਆਂ ਪਹਿਲਾਂ ਸਿੱਧੀਆਂ ਮਾਰੀਆਂ, ਇਹ ਵਿਚਾਰੇ ਘੁੰਮ ਕੇ ਡਿੱਗ ਪਏ ਆ, ਮੇਰੇ ਸਿਰ ਉੱਤੇ ਲੰਘ ਗਈ ਆ। ਇਹਨਾਂ ਮੁੜ ਕੇ ਲਲਕਾਰਾ ਮਾਰਿਆ ਵੀ ਇਹ ਕੀ ਹੋ ਗਿਆ, ਤੇ ਫੇਰ ਪਿਛਾਂਹ ਹੋਏ ਆ, ਗੋਲੀਆਂ ਮਾਰੀ ਜਾਂਦੇ ਸੀ ਜੀ। ਉਹ ਜੀ ਹਲੇ ਚਾਰ ਜਣੇ ਹੀ ਹੋਏ ਆ ਤੇ ਇੱਕ ਜੀ ਮੇਰਾ ਭਤੀਜਾ ਸੁਖਬੀਰ, ਉਹ ਪੂਰਾ ਹੋ ਗਿਆ।
ਤੋਂ ਲੈ ਕੇ ਝਗੜਾ ਸੀ ਨਾ ਮਾਮੂਲੀ ਤੇ ਉਹਨਾਂ ਦੂਜੀ ਪਾਰਟੀ ਇਹਨਾਂ ਰੋਕਿਆ, ਦੂਜੀ ਪਾਰਟੀ ਨੇ ਗੋਲੀਆਂ ਚਲਾਤੀਆਂ ਤੇ ਇੱਕ ਮੁੰਡੇ ਦੀ ਮੌਕੇ ਤੇ ਸੁਖਬੀਰ ਸਿੰਘ ਦੀ ਮੌਤ ਹੋ ਗਈ, ਬਾਕੀਆਂ ਤਿੰਨਾਂ ਦੇ ਗੋਲੀਆਂ ਲੱਗੀਆਂ। ਉਹ ਕਾਫੀ ਸੀਰੀਅਸ ਹੈ ਜੀ, ਤਿੰਨ ਬੰਦੇ, ਇੱਕ ਦੀ ਡੈਥ ਹੋ ਗਈ।
ਪੱਟੀ ਤੋਂ ਅਵਤਾਰ ਸਿੰਘ ਨਾਲ ਭੁਪਿੰਦਰ ਸਿੰਘ, Divya Punjab Tv, Bhikhiwind.